ਜਿਹੜੇ ਜੇਲ੍ਹ ਚੋਂ ਲੈ ਕੇ ਆਏ ਨੇ, ਸੱਤਾਂ ਬੰਦਿਆਂ ਨੂੰ ਜਿਹੜਾ FIR 39 ਦੇ ਵਿੱਚ ਉਹਨਾਂ ਨੂੰ ਅਰੈਸਟ ਪਾ ਰਹੇ ਨੇ ਤੇ ਮੈਨੂੰ ਲੱਗਦਾ ਹੈ ਕਿ ਪੁਲਿਸ ਜਿਵੇਂ ਉਸ ਦੇ ਵਿੱਚ ਰਿਮਾਂਡ ਮੰਗੇਗੀ। ਤੇ ਸਾਡੇ ਵੱਲੋਂ ਤਾਂ ਇਹੀ ਹੈ ਕਿ 2 ਸਾਲ ਦੇ ਬਾਅਦ ਕੋਈ ਰਿਕਵਰੀ ਨਹੀਂ, ਕਿਉਂਕਿ ਜਿਹੜੇ ਆਲਰੇਡੀ ਬੰਦੇ ਪਹਿਲਾਂ ਅਰੈਸਟ ਕੀਤੇ ਹੋਏ ਨੇ, ਉਹਨਾਂ ਦੇ ਕੋਲੋਂ ਕੋਈ ਚੀਜ਼ ਰਿਕਵਰ ਨਹੀਂ ਸੀ ਹੋਈ। ਉਹ ਚਲਾਨ ਆਲਰੇਡੀ ਪੈਂਡਿੰਗ ਹੈ, ਇਨਵੈਸਟੀਗੇਸ਼ਨ ਕੰਪਲੀਟ ਹੋ ਚੁੱਕੀ, ਸਿਰਫ ਇਹਨਾਂ ਨੂੰ ਨੋਮੀਨੇਟ ਕਰਨਾ। ਸੋ ਮੈਨੂੰ ਲੱਗਦਾ ਹੈ ਕਿ ਇਹ ਜਿਹੜਾ ਰਿਮਾਂਡ ਵਾਲੀ ਗੱਲ ਆ, ਉਹ ਸਹੀ।
ਕੀ ਲੱਗਦਾ ਕਿ ਇਸ ਤੋਂ ਬਾਅਦ ਇੱਥੇ ਪੰਜਾਬ ਹੀ ਰੱਖਿਆ ਜਾਵੇਗਾ ਜਾਂ ਦੁਬਾਰਾ ਅਸਾਮ ਭੇਜਿਆ ਜਾਵੇਗਾ?
ਨਹੀਂ, ਨਹੀਂ, ਅਸਾਮ ਦਾ ਤਾਂ ਕੋਈ ਕਾਰਨ ਨਹੀਂ ਬਣਦਾ। ਅਸਾਮ ਦਾ ਕੋਈ ਕਾਰਨ ਨਹੀਂ ਬਣਦਾ। ਇਸ ਦੇ ਵਿੱਚ ਜਿਹੜੀ ਆਪਣੇ ਜੇਲ੍ਹ ਆ, ਨੇੜੇ ਤੇੜੇ ਜਾਂ ਕਿਸੇ ਹੋਰ ਕਿਤੇ ਵੀ ਜਿਹੜੇ ਆ ਪ੍ਰਸ਼ਾਸਨ ਜਿਹੜਾ ਜਿੱਥੇ ਨੂੰ ਲੱਗਦਾ ਉਹਨਾਂ ਨੂੰ ਠੀਕ ਆ, ਰੱਖ ਸਕਦਾ।
ਤੇ ਕਿਹੜੇ ਕਿਹੜੇ ਬੰਦੇ ਹੈਗੇ?
ਨਹੀਂ, ਸੱਤ ਬੰਦੇ ਆ ਜੀ, ਜਿਸ 'ਚ ਦਲਜੀਤ ਸਿੰਘ ਕਲਸੀ ਹੈ, ਗੁਰਮੀਤ ਸਿੰਘ ਹੈ, ਕੁਲਵੰਤ ਸਿੰਘ ਹੈ, ਬਸੰਤ ਸਿੰਘ ਹੈ ਤੇ ਪ੍ਰਧਾਨ ਮੰਤਰੀ ਬਾਜੇਕੇ ਹੈ। ਟੋਟਲ ਸੱਤ ਬੰਦੇ ਹੈ।
ਹਾਂਜੀ, ਵਾਹਿਗੁਰੂ ਖਾਲਸਾ ਜੀ ਫਤਿਹ ਜੀ।
ਜੀ, ਅੱਜ ਇੱਥੇ ਪਹੁੰਚੇ ਹੋ, ਜਿਨ੍ਹਾਂ ਦੇ ਸਾਥੀ ਦਾ
ਅੱਜ ਭਾਈ ਅੰਮ੍ਰਿਤਪਾਲ ਸਿੰਘ ਦੇ ਸੱਤ ਸਾਥੀ ਜਿਹੜੇ ਆ, ਉਹਨਾਂ ਨੂੰ ਲੈ ਕੇ ਅਜਨਾਲਾ ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਰਿਹਾ। ਉਹਨਾਂ ਦੇ ਵਿੱਚ ਸੱਤ ਸਾਥੀ ਆ, ਦਲਜੀਤ ਸਿੰਘ ਕਲਸੀ ਆ, ਭਗਵੰਤ ਸਿੰਘ ਬਾਜੇਕੇ ਪ੍ਰਧਾਨ ਮੰਤਰੀ ਆ, ਹਰਜੀਤ ਸਿੰਘ ਆ, ਕੁਲਵੰਤ ਸਿੰਘ ਰੌਕੀ ਆ, ਗੁਰੂ ਔਜਲਾ ਵਾ, ਆਪਣਾ ਦਲਬੀਰ ਸਿੰਘ ਕੁੱਕਰਵਾਲ।
ਤੇ ਕੀ ਲੱਗ ਰਿਹਾ ਕਿ ਅੱਜ ਜਿਹੜਾ ਬੰਦਾ ਰਿਮਾਂਡ ਹਾਸਲ ਹੋ ਗਿਆ?
ਉਹ ਦੇਖੋ, ਪੁਲਿਸ ਦਾ ਤੇ ਕੰਮ, ਸਰਕਾਰ ਦਾ ਕੰਮ ਹੁੰਦਾ ਰਿਮਾਂਡ ਮੰਗਣਾ। ਹੁਣ ਸਾਡੇ ਜਿਹੜੇ ਵਕੀਲ ਆ, ਉਹ ਡਿਫੈਂਡ ਕਰਨਗੇ ਇਸ ਚੀਜ਼ ਨੂੰ, ਕਿਉਂਕਿ ਉਹਨਾਂ 2 ਸਾਲ ਕਸਟਡੀ ਦੇ ਵਿੱਚ ਹੈਗੇ ਆ। ਔਰ ਹੁਣ ਉਹਨਾਂ ਦੇ ਨਾਲ ਜਿਹੜਾ ਪਹਿਲਾਂ ਤੇ ਕਾਫੀ ਧੱਕਾ ਕੀਤਾ ਗਿਆ ਉਹਨਾਂ ਦਾ, ਜਿਹੜਾ ਬੇਬੁਨਿਆਦ ਜਿਹੜੇ ਦੋਸ਼ ਲਾਏ ਗਏ। ਉਹ ਤੋਂ ਹੁਣ ਅਸੀਂ ਤੇ ਕਹਿੰਦੇ ਆ ਸਰਕਾਰ ਨੂੰ ਜਿਹੜੀ ਆ ਇਹਨਾਂ ਗਲਤੀਆਂ ਤੋਂ ਘੱਟ।